ਹਾਂਜੀ, ਅੱਜ ਜੋ ਤੁਸੀਂ ਇੱਕ ਮੋਟਰਸਾਈਕਲ ਵੇਖ ਰਹੇ ਹੋ PB 22G 5725, ਇਸ ਤੇ ਨੰਬਰ ਪਲੇਟ ਲੱਗੀ ਹੋਈ ਹੈ ਅਤੇ ਇਸ ਨੂੰ ਪੁਲਿਸ ਨੇ ਘੇਰ ਕੇ ਰੱਖਿਆ ਹੋਇਆ ਹੈ। ਪੁਲਿਸ ਦੇ ਨਾਲ ਨਾਲ ਇੱਥੇ ਦੁਕਾਨਦਾਰ ਵੀ ਖੜੇ ਹਨ ਅਤੇ ਜਿਸ ਦਾ ਮੋਟਰਸਾਈਕਲ ਹੈ ਉਹ ਵੀ ਖੜੇ ਹਨ ਅਤੇ ਕਈ ਤਮਾਸ਼ਬੀਨ ਵੀ ਇੱਥੇ ਬਣ ਕੇ ਤਮਾਸ਼ਾ ਤਮਾਸ਼ਾ ਵੇਖ ਰਹੇ ਹਨ, ਜਿਨ੍ਹਾਂ ਨੂੰ ਸਾਈਡ ਤੇ ਵੀ ਕੀਤਾ ਜਾਂਦਾ ਹੈ, ਪਰ ਫਿਰ ਵੀ ਕੈਮਰੇ ਦੇ ਸਾਹਮਣੇ ਵਾਰ-ਵਾਰ ਆ ਜਾਂਦੇ ਹਨ। ਇਹ ਨਜ਼ਾਰਾ ਵੇਖਣ ਨੂੰ ਮਿਲ ਰਿਹਾ ਹੈ ਸਥਾਨਕ ਗਊਸ਼ਾਲਾ ਰੋਡ ਤੇ। ਹਾਂਜੀ, ਸਥਾਨਕ ਗਊਸ਼ਾਲਾ ਰੋਡ ਤੇ ਉਸ ਵੇਲੇ ਰੋਲਾ ਪੈ ਗਿਆ ਜਦ ਇੱਕ ਨੰਬਰ ਦੇ ਦੋ ਮੋਟਰਸਾਈਕਲ PB 22G 5725 ਇਕੱਠੇ ਹੋ ਗਏ। ਇੱਥੇ ਦੁਕਾਨਦਾਰ ਨੇ ਦੱਸਿਆ ਕਿ ਉਸ ਕੋਲ ਪਲਸਰ ਮੋਟਰਸਾਈਕਲ ਹੈ ਅਤੇ ਉਸ ਦੇ ਡਾਕੂਮੈਂਟ, ਉਸ ਦੀ ਆਰਸੀ, ਉਸ ਦੇ ਕਾਗਜ਼ ਉਸ ਕੋਲ ਵੀ ਪੂਰੇ ਹਨ, ਪਰ ਉਸ ਨੰਬਰ ਦਾ ਇੱਕ ਹੋਰ ਨੰਬਰ ਪਲੇਟ ਲੱਗਿਆ ਮੋਟਰਸਾਈਕਲ ਉੱਥੇ ਜਦ ਮਿਸਤਰੀ ਕੋਲ ਆਇਆ ਠੀਕ ਹੋਣ ਵਾਸਤੇ, ਉਸ ਨੂੰ ਫੜਿਆ ਗਿਆ ਅਤੇ ਜਿਸ ਦਾ ਮੋਟਰਸਾਈਕਲ ਸੀ ਉਹ ਦੁਕਾਨਦਾਰ ਹੱਥੋਂ ਨਿਕਲ ਕੇ ਭੱਜ ਗਿਆ ਅਤੇ ਉਹ ਰੇਤੇ ਵਾਲੀ ਭੈਣੀ ਦਾ ਰਹਿਣ ਵਾਲਾ ਕਿਹਾ ਜਾ ਰਿਹਾ ਹੈ ਦੁਕਾਨਦਾਰਾਂ ਵੱਲੋਂ, ਪਰ ਕੌਣ ਹੈ, ਨਾਮ ਕੀ ਹੈ, ਉਹਨਾਂ ਨੂੰ ਪਤਾ ਨਹੀਂ ਹੈ। ਪੜਤਾਲ ਕੀਤੀ ਜਾ ਰਹੀ ਹੈ ਅਤੇ ਇਹ ਵੀ ਕਿਹਾ ਜਾ ਰਿਹਾ ਵੀ 11 ਸਾਲਾਂ ਤੋਂ ਇਹ ਮੋਟਰਸਾਈਕਲ ਉਸ ਵੱਲੋਂ ਆਪਣੇ ਘਰ ਵਿੱਚ ਖੜਾ ਕੀਤਾ ਹੋਇਆ ਸੀ ਅਤੇ ਹੁਣ ਘਰੋਂ ਬਾਹਰ ਕੱਢਿਆ ਗਿਆ ਅਤੇ ਇਹ ਫੜ ਲਿਆ ਗਿਆ, ਕਿਉਂਕਿ ਇਹ ਉੱਥੇ ਠੀਕ ਹੋਣ ਆਇਆ ਜਿੱਥੇ ਉਸੇ ਨੰਬਰ ਦਾ ਮੋਟਰਸਾਈਕਲ ਦਾ ਓਰੀਜਨਲ ਨੰਬਰ PB 22G 5725 Pulsar motorcycle ਤੇ ਲੱਗਿਆ ਦੁਕਾਨਦਾਰ ਕੋਲ ਉੱਥੇ ਹੈਗਾ ਸੀ ਅਤੇ ਉਸਨੇ ਪਛਾਣ ਲਿਆ ਗਿਆ ਹੈ। ਪੁਲਿਸ ਦੀਆਂ ਤਿੰਨ ਟੀਮਾਂ ਮੌਕੇ ਤੇ ਆ ਗਈਆਂ ਅਤੇ ਪੁਲਿਸ ਨੇ ਮੋਟਰਸਾਈਕਲ ਨੂੰ ਆਪਣੇ ਕਬਜ਼ੇ 'ਚ ਲੈ ਲਿਆ ਹੈ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਆਸ਼ੀਸ਼ ਕੁਮਾਰ ਹੈ ਜੀ।
ਹਾਂਜੀ।
ਇਹ ਮੋਟਰਸਾਈਕਲ ਜਿਹੜਾ ਹੈ ਨਾ ਜੀ, ਉਹ ਕਹਿੰਦੇ ਮੇਰੇ ਕੋਲ 11 ਸਾਲ ਹੋ ਗਏ ਘਰੇ ਹੀ ਖੜਾ ਹੈ, ਹੁਣ ਨਹੀਂ ਕੱਢਿਆ ਇਹਨਾਂ ਨੇ।
ਜਿਹੜਾ ਤੁਹਾਡਾ ਮੋਟਰਸਾਈਕਲ ਕਿਹੜਾ ਜੀ?
ਮੇਰਾ ਮੋਟਰਸਾਈਕਲ ਪਲਸਰ ਵਾਲਾ ਹੈ।
ਡਾਕੂਮੈਂਟ ਹੈਗੇ ਤੁਹਾਡੇ ਕੋਲ ਇਹਦੇ?
ਡਾਕੂਮੈਂਟ, ਪੂਰੇ ਡਾਕੂਮੈਂਟ ਹੈਗੇ ਨੇ ਜੀ।
ਕਿੰਨੇ ਸਾਲ ਹੋ ਗਏ ਤੁਹਾਡੇ ਮੋਟਰਸਾਈਕਲ ਨੂੰ?
ਮੇਰਾ 2013 ਦਾ ਜੀ।
ਤੇ ਬੰਦੇ ਨੂੰ ਫੜਿਆ ਨਹੀਂ ਤੁਸੀਂ ਜੀ?
ਬੰਦਾ ਨਿਕਲ ਗਿਆ ਜੀ ਫਿਲਹਾਲ।
ਨਹੀਂ ਨਹੀਂ, ਇੱਕ ਮਿੰਟ।
ਕੱਲ ਮੈਂ ਰੋਡ ਤੇ ਖੜਾ ਸੀਗਾ ਜੀ, ਮੋਟਰਸਾਈਕਲ ਲੰਘਿਆ ਇੱਥੋਂ ਮੇਰੀ ਸ਼ੌਪ ਤੋਂ ਜੀ, ਮੈਂ ਨੰਬਰ ਦੇਖਿਆ, ਮੋਟਰਸਾਈਕਲ ਪਕੜ ਲਿਆ ਮੈਂ। ਬੰਦੇ ਦਾ ਮੋਟਰਸਾਈਕਲ ਨੰਬਰ ਸੇਮ ਮੇਰੇ ਨੰਬਰ ਦਾ ਹੈ ਜੀ।
ਅੱਛਾ ਜੀ।
ਹੁਣ ਉਹ ਮੋਟਰਸਾਈਕਲ ਮੇਰੇ ਕੋਲ ਖੜਾ ਜੀ, ਬੰਦਾ ਨਿਕਲ ਗਿਆ ਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਹ ਮੋਟਰਸਾਈਕਲ ਮੇਰੇ ਨੰਬਰ ਹੈ?
ਇਹ ਦੁਕਾਨ ਤੋਂ ਨਿਕਲ ਰਿਹਾ ਸੀ।
ਇਹ ਹੁਣ ਤੁਸੀਂ ਮੋਟਰਸਾਈਕਲ ਕਿੱਥੋਂ ਪਕੜਿਆ ਜੀ?
ਮਿਸਤਰੀ ਕੋਲ ਖੜਾ ਸੀ ਉਹਨੇ।
ਕਿਹੜੇ ਮਿਸਤਰੀ ਕੋਲ ਜੀ?
ਸਾਹਮਣੇ ਚਾਰ ਰਿਪੇਅਰ ਕਰਦਾ ਹੈ।
ਜਿਹੜਾ ਰਿਪੇਅਰ ਕਰਵਾਉਣ ਆਇਆ ਸੀ, ਉਹ ਹੁਣ ਕਿੱਥੇ ਹੈ ਜੀ?
ਉਹ ਨਿਕਲ ਗਿਆ, ਰੇਤੇ ਰੇਤੇ ਵਾਲੇ ਭੈਣੀ ਦਾ ਉਹ।
ਕੀ ਨਾਮ ਬੰਦਾ?
ਨਾਂ ਨਹੀਂ ਪੁੱਛਾਂਗਾ।
ਤੁਹਾਡੇ ਕੋਲ ਇਹਦੇ ਕਾਗਜ਼ ਹੈਗੇ ਨੇ ਪੂਰੇ ਜੀ ਸਰ?
ਮੇਰੇ ਮੋਟਰਸਾਈਕਲ ਪੂਰੀ ਆਰਸੀ ਸਭ ਕੁਝ ਹੈਗਾ।
ਕੋਲ ਯਾਰ, ਅੱਗੇ ਆ ਜਾ।
ਤੁਸੀਂ ਕਿੰਨੇ ਸਾਲ ਪਹਿਲਾਂ ਮੋਟਰਸਾਈਕਲ ਲਿਆ ਸੀ?
ਆ ਗਿਆ, ਆ ਗਿਆ, ਆ ਗਿਆ।
2013 ਦਾ।
ਕਿੰਨੇ ਨਾਮ ਦੇ ਮੋਟਰਸਾਈਕਲ ਹੈ ਜੀ?
ਇਹ ਮਸ਼ਹੂਰ ਨਾਂ ਦੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।